ਜਦੋਂ ਆਪਣੇ ਦੇਸ਼ 'ਚ ਰੁਜ਼ਗਾਰ ਨਾ ਮਿਲੇ ਤਾਂ ਘਰ ਦਾ ਗੁਜ਼ਾਰਾ ਕਰਨ ਲਈ ਪੁੱਤਾਂ ਨੂੰ ਵਿਦੇਸਾਂ ਦੀ ਧਰਤੀ ਤੇ ਜਾਣਾ ਪੈਂਦਾ ਏ। ਨਹੀਂ ਤਾਂ ਕਿਹਦਾ ਦਿਲ ਕਰਦਾ ਏ ਆਪਣੇ ਘਰਦਿਆਂ ਨੂੰ ਛੱਡ ਕੇ, ਆਪਣੇ ਪਿੰਡ ਨੂੰ ਛੱਡ ਕੇ ਵਿਦੇਸ਼ ਜਾਣ ਨੂੰ? ਵਿਦੇਸਾਂ 'ਚ ਵੀ ਕੋਈ ਬਹੁਤੇ ਸੌਖੇ ਕੰਮ ਨਹੀਂ ਹੁੰਦੇ। ਚੰਗੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਉੱਧਰ ਰਹਿਣਾ ਪੈਂਦਾ ਏ, ਫਿਰ ਕਿਤੇ ਜਾ ਕੇ ਕਈ ਸਾਲਾਂ ਬਾਅਦ ਬੰਦਾ ਉੱਧਰ ਪੱਕਾ ਹੁੰਦਾ ਏ। ਆਹ ਇੱਕ ਵੀਰ ਦੀ ਵੀਡੀਓ ਸਾਹਮਣੇ ਆਈ ਏ ਜੋ ਇੰਗਲੈਂਡ ਤੋਂ 17 ਸਾਲ ਬਾਅਦ ਪੰਜਾਬ ਆਇਆ ਏ। ਜੀ ਹਾਂ, 17 ਸਾਲ ਇਸ ਵੀਰ ਨੇ ਇੰਗਲੈਂਡ 'ਚ ਲਾ ਦਿੱਤੇ ਆਪਣੀ ਜ਼ਿੰਦਗੀ ਬਣਾਉਣ ਲਈ। ਮਾਪਿਆਂ ਤੋਂ ਦੂਰ ਰਿਹਾ, ਪਿੰਡ ਤੋਂ ਦੂਰ ਰਿਹਾ। ਤੇ ਜਦੋਂ ਹੁਣ ਵੀਰ ਵਾਪਸ ਪੰਜਾਬ ਆਇਆ ਨਾ, ਤੇ ਦੇਖੋ ਘਰ ਵਾਲੇ ਕਿੰਨੇ ਖੁਸ਼ ਹੋ ਰਹੇ ਆ, ਮਾਂ ਕਿੰਨੀ ਖੁਸ਼ ਹੋ ਰਹੀ ਆ। ਸੋ ਆਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਮੇਰਾ ਪੁੱਤ, ਮੇਰਾ ਪੁੱਤ, ਮੇਰਾ ਪੁੱਤ, ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ। ਮੈਂ ਬੜੀ ਖੁਸ਼ ਹਾਂ, ਮੇਰਾ ਪੁੱਤ ਆ ਗਿਆ। ਮਾਂ ਸਦਕੇ, ਮਾਂ ਸਦਕੇ ਨੀ ਮੇਰਾ।
ਹਾਂਜੀ, ਤੁਸੀਂ ਕਿਸ ਕੰਟਰੀ ਰਹਿੰਦੇ ਹੋ? ਕੀ ਤੁਸੀਂ ਪੰਜਾਬ ਨੂੰ ਮਿਸ ਕਰ ਰਹੇ ਹੋ, ਆਪਣੇ ਮਾਪਿਆਂ ਨੂੰ ਮਿਸ ਕਰ ਰਹੇ ਹੋ? ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।